ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸਮੂਹ ਗ੍ਰਾਮ ਪੰਚਾਇਤ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਪਿੰਡ ਕਾਕੜਾ ਵਿਖੇ ਜ਼ਰੂਰਤਮੰਦ ਲੜਕਿਆਂ ਦੇ ਅੱਜ ਵਿਆਹ ਕੀਤੇ ਗਏ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਉੱਘੇ ਕਲਾਕਾਰ ਵੀ ਇਹ ਵਿਆਹਾਂ ਦੇ ਵਿੱਚ ਬੁਲਾਏ ਗਏ ਹਨ, ਕਿਉਂਕਿ ਇੱਥੇ ਜਾਤ ਪਾਤ ਤੋਂ ਰਹਿਤ ਇਹ ਵਿਆਹ ਕੀਤੇ ਗਏ ਹਨ, ਜੋ ਕਿ ਇੱਕ ਆਪਣੇ ਆਪ ਵਿੱਚ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਇਸ ਮੌਕੇ ਤੇ ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਜੋੜੇ ਬੈਠੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਤੇ ਮੀਨਾ ਮਹੰਤ ਅਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਸਨ। ਉੱਥੇ ਜਿੱਥੇ ਹੀ ਬੀਜੇਪੀ ਦੇ ਜ਼ਿਲ੍ਹਾ ਯੂਥ ਪ੍ਰਧਾਨ ਪ੍ਰਵਿੰਦਰ ਸਿੰਘ ਘੁਮਾਣ ਘਰਾਚੋਂ ਵਾਲੇ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਇਸ ਮੌਕੇ ਤੇ ਜਿੱਥੇ ਵੱਖੋ ਵੱਖ ਹੋਰ ਵੀ ਆਗੂ ਸਾਹਿਬਾਨ ਪਹੁੰਚੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਜੋ ਵਿਆਹ ਹੈ ਕਾਕੜੇ ਪਿੰਡ ਦੇ ਇੱਕ ਪੈਲਸ ਦੇ ਵਿੱਚ ਕੀਤਾ ਗਿਆ ਸੀ, ਜੋ ਕਿ ਆਪਣੇ ਆਪ ਦੇ ਵਿੱਚ ਪੈਲਸ ਵੱਲੋਂ ਵੀ ਬਹੁਤ ਵਧੀਆ, ਜੀਐਮ ਰਿਜ਼ੋਰਟ ਵੱਲੋਂ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਜਿੱਥੇ ਲੜਕੀਆਂ ਦੇ ਵਿਆਹ ਕਰਕੇ ਆਪਣੇ ਆਪ ਦੇ ਵਿੱਚ ਬਹੁਤ ਬੜੀ ਪ੍ਰਾਪਤੀ ਨਜ਼ਰ ਆ ਰਹੀ ਹੈ, ਕਿਉਂਕਿ ਜਿੱਥੇ ਕਿਸੇ ਦੀ ਮਦਦ ਕਰਨਾ ਸਭ ਤੋਂ ਬੜੀ ਗੱਲ ਕਹੀ ਜਾਂਦੀ, ਉੱਥੇ ਲੋੜਵੰਦ ਪਰਿਵਾਰਾਂ ਦੇ ਵਿੱਚ ਲੜਕੀਆਂ ਦੇ ਵਿਆਹ ਕਰਕੇ ਬਹੁਤ ਵਧੀਆ ਕੰਮ ਜੋ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਪਿੰਡ ਦੇ ਸਰਪੰਚ ਅਤੇ ਇਸ ਮੌਕੇ ਤੇ ਮੀਨਾ ਮਹੰਤ ਜੀ ਅਤੇ ਪਰਮਿੰਦਰ ਸਿੰਘ ਘੁਮਾਣ, ਬੀਜੇਪੀ ਜ਼ਿਲ੍ਹਾ ਯੂਥ ਬੀਜੇਪੀ ਪ੍ਰਧਾਨ ਵੱਲੋਂ ਵੀ ਕੀ ਕਿਹਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਿੰਡ ਦੇ ਸਰਪੰਚ ਅਤੇ ਮੀਨਾ ਮਹੰਤ ਜੀ ਵੱਲੋਂ ਸ਼ਗਨ ਦਿੱਤੇ ਜਾ ਰਹੇ ਹਨ ਲੋੜਵੰਦ ਪਰਿਵਾਰਾਂ ਦੀ, ਜਿੱਥੇ ਕਿ ਆਰਥਿਕ ਤੌਰ ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਵਧੀਆ ਉਪਰਾਲਾ ਹੈ ਜੋ ਕੀਤਾ ਗਿਆ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਮੀਨਾ ਮਹੰਤ ਜੀ ਦੇ ਨਾਲ ਪਿੰਡ ਦੇ ਸਰਪੰਚ ਨਾਲ ਪਹੁੰਚੇ ਹਨ, ਜਿੱਥੇ ਕਿ ਉਹਨਾਂ ਨਾਲ ਵੀ ਬਬਲੀ ਮਹੰਤ ਜੀ ਵੀ ਨਾਲ ਖੜੇ ਨਜ਼ਰ ਆ ਰਹੇ ਹਨ। ਉੱਥੇ ਹੀ ਸਮੈਲ ਬੁਟੀਕ ਵੱਲੋਂ ਵੀ ਵਿਸ਼ੇਸ਼ ਤੌਰ ਤੇ ਇਹਨਾਂ ਲੜਕੀਆਂ ਨੂੰ ਜਿੱਥੇ ਬਿਊਟੀ ਪਾਰਲਰ the free of cost ਲੜਕੀਆਂ ਨੂੰ ਤਿਆਰ ਕੀਤਾ ਗਿਆ ਹੈ। ਇਹ ਵੀ ਇੱਕ ਬਹੁਤ ਵਧੀਆ ਆਪਣੇ ਆਪ ਦੇ ਵਿੱਚ ਸ਼ਲਾਘਾਯੋਗ ਉਪਰਾਲਾ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਮੀਨਾ ਮਹੰਤ ਜੀ ਅਤੇ ਹੋਰ।
ਜ਼ਰੂਰ ਨਜ਼ਾਕਤ ਨੂੰ ਸਮਝਣਾ। ਵਿੱਕੀ ਹੰਜਰਾ ਜੀ ਯੂ ਐਸ ਏ ਕਾਕੜਾ, ਸਰਦਾਰ ਹਾਕਮ ਸਿੰਘ ਜੀ, ਸਰਦਾਰ ਦਰਸ਼ਨ ਸਿੰਘ ਜੀ ਸੂਬੇਦਾਰ ਸਾਹਿਬ ਆਲੋ ਅਰਥ ਔਰ ਸਰਦਾਰ ਪੰਚ ਦਿਆਲਪੁਰਾ ਦੀਆਂ ਦੀਆਂ ਰੱਖੇ ਕਬੂਤਰ ਸ਼ੌਕ ਨੂੰ ਪਾਲੇ, ਕਿਹੜਾ ਦੇਣ ਨੂੰ ਘੋੜੀ ਏ। ਜਿਪਸੀ ਕਾਲੀ ਨਾਟਕ ਯਾਰਾਂ, ਇੱਕ ਬਲਦਾਂ ਦੀ ਜੋੜੀ, ਰੱਖੇ ਕਬੂਤਰ ਸ਼ੌਕ ਨੂੰ ਪਾਲੇ, ਕਿਹੜਾ ਦੇਣ ਨੂੰ ਘੋੜੀ। ਜੱਟ ਦਾ ਪਾਰਾ ਰਿੱਝਦਾ ਪਾਣੀ, ਜੱਟ ਦਾ ਪਾਰਾ ਰਿੱਝਦਾ ਪਾਣੀ, ਖੈਰ ਮਾਰਾਣਾ ਫੋਕੇ ਨੀ ਤੇਰੇ ਯਾਰ ਦੀਆਂ, ਫੁੱਲ ਰਿਪੋਰਟਾਂ ਓਕੇ ਨੀ ਤੇਰੇ ਯਾਰ ਦੀਆਂ, ਫੁੱਲ ਰਿਪੋਰਟਾਂ ਓਕੇ ਨੀ ਤੇਰੇ ਯਾਰ ਦੀਆਂ। ਕੀ ਬਾਤ ਹੈ! ਸਾਰੇ ਭਰਾ ਆ ਜਾਓ, ਆ ਜਾਓ, ਨੇੜੇ ਨੇੜੇ ਆ ਜਾਓ ਯਾਰ ਸਾਰੇ, ਆ ਜਾਓ।
ਖੇਡੇ ਬਣੇ ਵਿੱਚ ਸੱਥ ਦੇ, ਇੱਕ ਨੂੰ ਕੁੱਕਰ ਦੂਜਾ ਸੁੱਚਾ ਦੱਸਦੇ। ਖੇਡੇ ਬਣੇ ਵਿੱਚ ਸੱਥ ਦੇ, ਇੱਕ ਨੂੰ ਕੁੱਕਰ ਦੂਜਾ ਸੁੱਚਾ ਦੱਸਦੇ। ਯਾਰ ਹੋ ਕੇ ਪਿੱਠ ਜੱਟ ਗਾਉਂਦਾ ਯਾਰ ਦੇ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ, ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ। ਭਾਈ ਕਲਾਕਾਰ ਲਾਡਾ ਵੀਰ ਜੀ ਜ਼ਰੂਰ ਪਹੁੰਚੇ ਨੇ ਵੀਰੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਗੁਰਜੰਟ ਬਾਈ, ਅੱਤ ਜੱਟ ਸੋਈ ਬਾਈ, ਗੁਰਦੀਪ ਸਿੱਧੂ ਬਾਈ, ਬਹੁਤ ਬਹੁਤ welcome ਵੀਰੇ ਸਾਰਿਆਂ ਦਾ। ਉਹ ਜੋੜੀ ਲਈ ਆਪਾਂ ਸਾਡਾ ਭਰਾ ਅਰਪਣ ਗਵਾਰਾ ਬਾਈ, ਜੱਗਾ ਬਾਉ ਜੀ, ਜੱਗੇ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਆਜੋ ਜੋੜੀ ਲਈ। ਜੀਵੇ ਵੇ ਤੇਰੀ ਜੋੜੀ, ਹੋ ਜੀਵੇ ਵੇ ਤੇਰੀ ਜੋੜੀ, ਜੀਵੇ ਜੀਵੇ ਵੇ ਤੇਰੀ ਜੋੜੀ, ਜੀਵੇ ਵੇ ਤੇਰੀ ਘੋੜੀ, ਹੋ ਜੀਵੇ ਵੇ ਤੇਰੀ ਜੋੜੀ। ਰੱਬ ਕਰੇ ਘਰਵਾਲੀ ਤੇਰੀ ਸਦਾ ਸੁਹਾਗਣ ਜੀਵੇ, ਪੁੱਤ ਪੋਤਰਿਆਂ ਦੋਹਤਰਿਆਂ ਤੋਂ ਪਾਣੀ ਵਾਰ ਕੇ ਪੀਵੇ। ਜੀਵੇ ਪੁੱਤ ਪੋਤਰਿਆਂ ਦੋਹਤਰਿਆਂ ਤੋਂ ਪਾਣੀ ਵਾਰ ਕੇ ਪੀਵੇ। ਕਿ ਭੈਣਾਂ ਮਹਿੰਦੀ ਲਾਈ ਉਹ ਸੁਰਮਾ ਪਾਵੇ ਭਰਜਾਈ, ਕੇ ਭੈਣਾਂ ਮਹਿੰਦੀ ਲਾਈ ਉਹ ਸੁਰਮਾ ਪਾਵੇ ਭਰਜਾਈ, ਕਿ ਤੇਰੀ ਜੋੜੀ ਜੀਵੇ, ਆ ਜਾ ਜੋੜੀ ਜੀਵੇ ਵੇ ਤੇਰੀ ਜੋੜੀ, ਜੀਵੇ ਵੇ ਤੇਰੀ ਜੋੜੀ, ਹੋ ਜੀਵੇ ਵੇ ਤੇਰੀ ਜੋੜੀ।
ਹਾਂਜੀ, ਮੇਰਾ ਨਾਮ ਮੀਨਾ ਮਹੰਤ ਹੈ ਜੀ।
ਅ, ਮੀਨਾ ਜੀ, ਅੱਜ ਉਰੇ ਵਿਆਹ ਕੀਤੇ ਗਏ ਨੇ ਪੰਚਾਇਤ ਕਾਕੜੇ ਵੱਲੋਂ ਚਾਰ ਲੜਕੀਆਂ ਦੇ ਲੋੜਵੰਦ ਦੇ, ਕੀ ਕਹੋਗੇ?
ਹਾਂਜੀ, ਇਹਨਾਂ ਨੇ ਵਿਆਹ ਕੀਤੇ ਨੇ ਪੰਚਾਇਤ ਕਾਕੜੇ ਦੀ ਨੇ। ਅ, ਸਰਪੰਚ ਸਾਹਿਬ ਹੈ ਭੈਣ ਜੀ ਔਰ ਉਹਨਾਂ ਦਾ ਬੇਟਾ ਹੈ ਔਰ ਸਰਪੰਚ ਸਾਹਿਬ ਵੀਰ ਜੀ ਨੇ ਔਰ ਕਾਕੜੇ ਦੀ ਸਾਰੀ ਪੰਚਾਇਤ ਨੇ ਇਕੱਠੇ ਹੋ ਕੇ ਕੁੜੀਆਂ ਦੇ ਵਿਆਹ ਕੀਤੇ ਨੇ ਗਰੀਬ ਘਰਾਂ ਦੀਆਂ ਨੇ। ਔਰ ਇਹ ਉਪਰਾਲਾ ਕੋਈ ਕੋਈ ਕਰ ਸਕਦਾ ਹੈ ਔਰ ਕਿਸੇ ਨੂੰ ਸੋਚ ਆਉਂਦੀ ਹੈ ਕਿ ਗਰੀਬ ਦੀ ਧੀ ਦਾ ਆਪਣਾ ਕਿਸੇ ਦੀ ਧੀ ਬਾਹਰੋਂ ਉੱਠ ਜਾਵੇ, ਚੰਗੀ ਗੱਲ ਹੈ। ਇਹ ਸੋਚ ਕਿਸੇ ਕਿਸੇ ਨੂੰ ਆਉਂਦੀ ਹੈ, ਹਰ ਕਿਸੇ ਨੂੰ ਨਹੀਂ ਹੈਗੀ। ਔਰ ਇਹਨਾਂ ਦੀ ਜੋ ਵੀ ਸੋਚ ਹੈਗੀ, ਬਹੁਤ ਵਧੀਆ ਸੋਚ ਹੈ ਸਾਰੀ ਪਿੰਡ ਦੀ ਪੰਚਾਇਤ ਦੀ ਔਰ ਇਹ ਵਿਆਹ ਵੀ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਨੇ।
ਬਹੁਤ ਵਧੀਆ ਤਰੀਕੇ ਨਾਲ ਬਰਾਤਾਂ ਦਾ ਬਰਾਤ ਦਾ ਇੰਤਜ਼ਾਮ ਹੈ। ਬਹੁਤ ਵਧੀਆ ਤਰੀਕੇ ਨਾਲ ਗਾਉਣ ਵਾਲੇ ਲੱਗੇ ਹੋਏ ਨੇ ਔਰ ਕੁੜੀਆਂ ਦੇ ਆਨੰਦ ਕਰਵਾ ਕੇ ਲੈ ਕੇ ਆਏ ਨੇ ਔਰ ਬਹੁਤ ਬਹੁਤ ਵਧੀਆ ਨਾਲ ਸਵਾਗਤ ਕੀਤਾ ਇਹਨਾਂ ਦਾ। ਔਰ ਆਏ ਜਿਹੜੇ ਸਹਿਬਾਨ ਸੀ, ਮਹਿਮਾਨ, ਔਰ ਨਰਿੰਦਰ ਕੌਰ ਭਰਾਜ, ਉਹ ਵੀ ਆ ਕੇ ਗਏ ਨੇ। ਸਾਡੇ ਐਸਐਚਓ ਸਾਹਿਬ ਨੇ ਭਵਾਨੀਗੜ੍ਹ ਥਾਣਾ ਜੀ ਦੇ, ਉਹ ਵੀ ਆਏ ਹੋਏ ਨੇ। ਲੇਕਿਨ ਸਾਰਿਆਂ ਦੇ ਸਹਿਯੋਗ ਨਾਲ ਇਹਨਾਂ ਨੇ ਜੋ ਹੈ ਕਿ ਵਧੀਆ ਪ੍ਰੋਗਰਾਮ ਕੀਤਾ ਹੈ ਔਰ ਸਾਰਿਆਂ ਨੇ ਇਹਨਾਂ ਦਾ ਸਾਥ ਦਿੱਤਾ ਹੈ ਔਰ ਸਾਰਿਆਂ ਦਾ ਬਹੁਤ ਬਹੁਤ ਹੀ ਵਧੀਆ ਸਵਾਗਤ ਕੀਤਾ ਇਹਨਾਂ ਨੇ।
ਕੀ ਅਪੀਲ ਕਰਨਾ ਚਾਹੋਗੇ?
ਹਾਂਜੀ ਹਾਂਜੀ ਜਿਹੜੇ ਵਿਆਹ ਨਹੀਂ ਕਰ ਸਕਦੇ ਉਹ, ਲੇਕਿਨ ਉਹ ਆਪਣੀ ਆਪਣੀ ਸੋਚ ਹੈ ਵੀ ਕੋਈ ਟੂਰਨਾਮੈਂਟ ਕਰਾਉਂਦੇ ਨੇ, ਕੋਈ ਕਿਵੇਂ ਵੀ ਕਰਾਉਂਦੇ ਨੇ। ਉਹੀ ਤਾਂ ਹੀ ਮੈਂ ਤਾਂ ਪਹਿਲਾਂ ਕਿਹਾ ਵੀ ਇਹ ਬਹੁਤ ਲੋਕਾਂ ਦੇ ਵਿੱਚ ਵਿੱਚ ਸੋਚ ਹੈ ਲੋਕਾਂ ਦੀ ਵੀ ਕਿਸੇ ਦੀ ਧੀ ਭੈਣ ਅਸੀਂ ਬਾਹਰੋਂ ਉਠਾਈਏ। ਅਰੇ ਬਹੁਤ ਵੱਡਾ ਪੁੰਨ ਹੈਗਾ ਕਿਸੇ ਦੀ ਗਰੀਬ ਦੀ ਧੀ ਭੈਣ ਦਾ ਔਰ ਕਿਸੇ ਗਰੀਬ ਦਾ ਸਾਥ ਦੇਣਾ ਔਰ ਕਿਸੇ ਦੀ ਧੀ ਭੈਣ ਨੂੰ ਵੀ ਇਸ ਦੇ ਇੱਜ਼ਤ ਦੇਣੀ ਔਰ ਅਗਲੇ ਦੀ ਧੀ ਨੂੰ ਇੱਜ਼ਤ ਨਾਲ ਅਗਲੇ ਘਰ ਭੇਜਣਾ, ਇਹ ਕਿਸੇ ਕਿਸੇ ਦੀ ਸੋਚ ਹੁੰਦੀ ਹੈ ਔਰ ਇਹ ਬਹੁਤ ਚੰਗੀ ਸੋਚ ਹੈ, ਬਹੁਤ ਵਧੀਆ ਸੋਚ ਹੈ।
ਹਾਂ, ਸਮਾਈਲੀ ਸਮਾਈਲ ਵਾਲਿਆਂ ਵੱਲੋਂ ਹੈ ਨਾ, ਬੁਟੀਕ ਵਾਲਿਆਂ ਵੱਲੋਂ ਤਿਆਰ ਕੀਤਾ ਗਿਆ।
ਹਾਂਜੀ, ਇਹ ਸਮੈਲ ਵਾਲੇ ਨੇਗੇ, ਇਹ ਵੀ ਬਹੁਤ ਸਾਥ ਦਿੱਤਾ ਇਹਨਾਂ ਨੇ। ਇਹਨਾਂ ਨੇ ਜਿਹੜੀਆਂ ਕੁੜੀਆਂ ਨੇਗੀਆਂ, ਗਰੀਬ ਕੁੜੀਆਂ, ਉਹਨਾਂ ਨੂੰ ਤਿਆਰ ਕੀਤਾ ਹੈ, ਲਹਿੰਗੇ ਦਿੱਤੇ ਉਹਨਾਂ ਨੂੰ ਫ੍ਰੀ 'ਚ, ਜੁਐਲਰੀ ਦਿੱਤੀ ਫ੍ਰੀ 'ਚ ਔਰ ਫ੍ਰੀ 'ਚ ਉਹਨਾਂ ਨੂੰ ਤਿਆਰ ਕਰਕੇ ਭੇਜਿਆ। ਇਹਨਾਂ ਨੇ ਬਹੁਤ ਸਾਥ ਦਿੱਤਾ ਉਹਨਾਂ ਦਾ।
ਹਾਂਜੀ ਪਰਮਿੰਦਰ ਜੀ, ਅੱਜ ਪਿੰਡ ਕਾਕੜੀ ਪੰਚਾਇਤ ਵੱਲੋਂ ਲੜਕੇ ਲੋੜਵੰਦ ਲੜਕਿਆਂ ਦਾ ਵਿਆਹ ਕੀਤੇ ਗਏ ਨੇ, ਕੀ ਕਹਿਣਾ?
ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕਾਕੜਾ, ਭਵਾਨੀਗੜ੍ਹ ਦੇ ਨੇੜਲਾ ਪਿੰਡ ਹੈ ਕਾਕੜਾ, ਅੱਜ ਇੱਥੇ ਲੋੜਵੰਦ ਲੜਕੀਆਂ ਦੇ ਜੋ ਵਿਆਹ ਨਗਰ ਪੰਚਾਇਤ ਦੇ ਵੱਲੋਂ ਸਾਡੇ ਇੱਥੋਂ ਦੇ ਸਰਪੰਚ ਸਾਹਿਬ ਨੇ ਅਕਾਲ ਚੱਠਾ ਜੀ, ਉਹਨਾਂ ਵੱਲੋਂ ਰਲ ਕੇ ਪੰਚਾਇਤ ਦੇ ਨਾਲ ਅੱਜ ਪਿੰਡ ਕਾਕੜੇ ਦੀ ਜੋ ਜੀਐਮ ਪੈਲਸ ਹੈ, ਇਹਦੇ ਵਿੱਚ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਗਏ ਆ। ਬਹੁਤ ਸ਼ਲਾਘਾਯੋਗ ਉਪਰਾਲਾ ਹੈ, ਇਸ ਤੋਂ ਵੱਡਾ ਉਪਰਾਲਾ ਕੋਈ ਹੋ ਨਹੀਂ ਸਕਦਾ, ਕਿਉਂਕਿ ਹੁਣ ਦੇਖ ਰਹੇ ਹਾਂ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਜੋ ਨੌਜਵਾਨ ਪੀੜ੍ਹੀ ਹੈ, ਇੱਦਾਂ ਦੇ ਉਪਰਾਲਿਆਂ ਦੇ ਵਿੱਚ ਜੋ ਹਰ ਪਿੰਡਾਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਵਧੀਆ ਉਪਰਾਲੇ ਜੋ ਲੋੜਵੰਦ ਲੜਕੀਆਂ ਦੇ ਵਿਆਹ ਨੇ ਉਹ ਕਰ ਰਹੇ ਨੇਗੇ।
ਮੇਰਾ ਨਾਮ ਸ਼ਿੰਦਰਪਾਲ ਸਿੰਘ ਜੀ, ਪੰਚਾਇਤ ਮੈਂਬਰ ਪਿੰਡ ਕਾਕੜਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਦੇ ਸਰਪੰਚ ਸਰਦਾਰ ਮੇਜਰ ਸਿੰਘ ਜੀ ਚੱਠਾ ਅਤੇ ਉਹਨਾਂ ਦੀ ਧਰਮ ਪਤਨੀ ਮਨਦੀਪ ਕੌਰ ਦੇ ਸਦਕਾ, ਪਿੰਡ ਦੀ ਪੰਚਾਇਤ ਦੇ ਸਦਕਾ, ਗ੍ਰਾਮ ਪੰਚਾਇਤ ਪਿੰਡ ਕਾਕੜਾ ਦੇ ਸਹਿਯੋਗ ਦੇ ਨਾਲ, ਸਾਰੇ ਪਿੰਡ ਕਾਕੜਾ ਦੇ ਸਹਿਯੋਗ ਦੇ ਨਾਲ ਅੱਜ ਲੋੜਵੰਦ ਲੜਕੀਆਂ ਦੇ, ਜਿਨ੍ਹਾਂ ਨੂੰ ਲੋੜ ਸੀ, ਉਹਨਾਂ ਦੇ ਚਾਰ ਲੜਕੀਆਂ ਦੇ ਵਿਆਹ ਕੀਤੇ ਗਏ ਨੇ। ਸਾਡੇ ਸਰਪੰਚ ਮਨਦੀਪ ਕੌਰ ਜੀ ਅਤੇ ਸਰਦਾਰ ਮੇਜਰ ਸਿੰਘ ਚੱਠਾ ਜੀ, ਇਹਨਾਂ ਨੇ ਬਹੁਤ ਹੀ ਮਿਹਨਤ ਕੀਤੀ, ਤਾਂ ਹੀ ਇਹ ਜਿਹੜਾ ਅੱਜ ਕੰਮ ਨੇਪਰੇ ਚੜ੍ਹਿਆ। ਅਸੀਂ ਅੱਜ ਚਾਰ ਲੜਕੀਆਂ ਦੇ ਵਿਆਹ ਕੀਤੇ ਨੇ। ਸਾਡੇ ਇਸ ਕੰਮ ਦੇ ਵਿੱਚ ਸਾਡੇ ਪਿੰਡ ਦੇ, ਪਿੰਡ ਕਾਕੜਾ ਦੇ
ਸਹਿਯੋਗੀ ਸੱਜਣਾ ਨੇ ਬਹੁਤ ਸਹਿਯੋਗ ਦਿੱਤਾ, ਪਤਵੰਤੇ ਸੱਜਣਾ ਨੇ ਬਹੁਤ ਸਹਿਯੋਗ ਦਿੱਤਾ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਅੰਗਰੇਜ਼ ਸਿੰਘ ਜੀ ਜੀ ਐਮ ਪੈਲਸ ਵਾਲੇ, ਇਹਨਾਂ ਨੇ ਵੀ ਸਾਨੂੰ ਪੈਲਸ ਆ ਜਿਹੜਾ ਉਹ ਸਾਨੂੰ ਆਪਣੀ ਤਰਫੋਂ ਇਹਨਾਂ ਨੇ ਕੋਈ ਪੈਸਾ ਨਹੀਂ ਲੈਤਾ, ਉਹ ਵੀ ਇਹਨਾਂ ਨੇ ਫ੍ਰੀ ਦਿੱਤਾ ਜੀ ਐਮ ਐਸ ਪੈਲਸ ਵਾਲਿਆਂ ਨੇ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਐਮ ਐਲ ਏ ਨਰਿੰਦਰ ਕੌਰ ਭਰਾਜ ਭੈਣ ਜੀ, ਉਹ ਵੀ ਪਹੁੰਚੇ ਸੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਪਿੰਡ ਦਾ, ਪਤਵੰਤੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ। ਅਸੀਂ ਅਸੀਂ ਇਹ ਅਗਲੀ ਵਾਰੀ ਉਪਰਾਲਾ ਕਰਾਂਗੇ, ਗ੍ਰਾਮ ਪੰਚਾਇਤ ਅਤੇ ਪਿੰਡ ਕਾਕੜਾ ਮਿਲ ਕੇ ਅਗਲੀ ਵਾਰੀ ਅਸੀਂ ਚਾਰ ਨਹੀਂ ਗਿਆਰਾਂ ਲੜਕੀਆਂ ਜਾਂ ਇੱਕੀ ਲੜਕੀਆਂ ਦੇ ਵਿਆਹ ਕਰਾਂਗੇ। ਮੈਨੂੰ ਲੱਗਦਾ ਇਹ ਸਾਡਾ ਜਿਹੜਾ ਪ੍ਰੋਗਰਾਮ ਆ ਜ਼ਰੂਰ ਸਿਰੇ ਚੜੂਗਾ। ਇੰਨਾ ਕੁਝ ਕਹਿੰਦਾ ਹੈ, ਮਾਫੀ ਚਾਹਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਜਰ ਸਿੰਘ ਚੱਠਾ, ਪਿੰਡ ਸਰਪੰਚ ਕਾਕੜਾ ਜੀ।
ਅੱਜ ਚਾਰ ਲੋੜਵੰਦ ਲੜਕੀਆਂ ਦਾ ਵਿਆਹ ਕੀਤੇ ਗਏ ਨੇ, ਸਮੂਹ ਪੰਚਾਇਤ ਵੱਲੋਂ ਕੀ ਕਹੋਗੇ?
ਇਹ ਸਾਰੇ ਜੀ ਨਗਰ ਦਾ ਹਿੱਸਾ ਵਿੱਚ ਪਿਆ ਚ ਸਾਰੇ ਸਹਿਯੋਗ ਦਿੱਤਾ ਹੈ ਅਤੇ ਸਾਡੇ ਜੀ ਐਮ ਪੈਲਸ ਵਾਲਿਆਂ ਨੇ ਵੀ ਸਾਨੂੰ ਫਰੀ ਦਿੱਤਾ ਹੈ। ਹਾਂਜੀ, ਅਤੇ ਤੁਸੀਂ ਵਹਿੰਦੇ ਹੋ ਸਾਰਾ ਇੰਨਾ ਕੁ ਮਤਲਬ ਵਧੀਆ ਪ੍ਰੋਗਰਾਮ ਕੀਤਾ ਹੈ। ਹਾਂਜੀ, ਕਿਰਪਾ ਕਰੇ ਮਾਲਕ, ਅਗਲੀ ਵਾਰੀ ਕੋਈ ਗਿਆਰਾਂ ਇੱਕੀ ਲੋੜਵੰਦ ਲੜਕੀ ਵਿਆਹ ਕਰਾਂਗੇ ਅਤੇ ਸਾਰੇ ਸੱਚੇ ਪਾਤਸ਼ਾਹ ਕਿਰਪਾ ਰੱਖੇ ਮਾਲਕ, ਅਤੇ ਬਹੁਤ ਸਾਥ ਮਿਲਿਆ ਜੀ ਸਾਨੂੰ ਭੈਣ ਭਰਾਵਾਂ ਦਾ।